ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਸੂਏ ਸਵਾਏ ਨਗ ਆ ਜੀ, ਇੱਕ ਗੱਭਣ ਗਾਂ ਏ ਤੇ ਇੱਕ ਬਾਈ ਕੋਲ ਬਹੁਤ ਟੌਪ ਦੀ ਵੱਛੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਲਵਪ੍ਰੀਤ ਬਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਠੀਕ ਹੈ ਬਾਈ। ਬਾਈ ਦਾ ਵੀ ਵਪਾਰ ਦਾ ਕੰਮ ਆ ਜੀ, ਪਸ਼ੂ ਹਮੇਸ਼ਾ ਚੰਗੇ ਹੀ ਹੁੰਦੇ ਆ। ਆਪਾਂ ਇੱਕ ਦੋ ਵੀਡੀਓ ਪਹਿਲਾਂ ਵੀ ਇਸ ਘਰੋਂ ਬਣਾਈਆਂ ਨੇ। ਬਾਈ ਵੱਛੀ ਤੋਂ ਸ਼ੁਰੂ ਕਰਕੇ ਜੀ।
ਹਾਂਜੀ ਹਾਂ
ਠੀਕ ਆ ਬਾਈ, ਦੰਦੋ ਕਿਵੇਂ ਆ ਜੀ ਇਹ?
ਬਈ ਦੰਦੋ ਯਾਰ ਆਪਾਂ ਕੱਲ ਲਈ ਸੀ, ਕੱਲ ਤਾਂ ਖੀਰ ਸੀ, ਅੱਜ ਇੱਕ ਦੰਦ ਨੇ ਸਿੜਤਾ ਬਈ, ਕੋਈ ਦੇਖ ਸਕਦਾ ਜੇ ਕੱਢਿਆ ਹੋਵੇ ਬੱਛੀ ਫਰੀ।
ਅੱਜ ਸੈੱਟ ਤਾਂ ਕੱਲਾ ਸਿੱਟਿਆ ਹੀ ਆ।
ਹਾਂ ਸਿੱਟੇ ਹੀ ਆ ਬਈ।
ਠੀਕ ਆ ਜੀ, ਜਣੋ ਹੈ ਖੀਰੀ ਆ ਹਜੇ।
ਹਾਂ ਹੈ ਖੀਰੀ ਆ।
ਠੀਕ ਆ ਬਾਈ, ਤੇ ਸੀਮਨ ਰਿਕਾਰਡ ਹੈਗਾ ਕੋਈ ਇਹਦਾ?
ਹਾਂ ਬਈ ਇਹਦੇ ਨਾਲ ਅੱਜ ਬਾਈ ਤੋਂ ਤੇਈ ਦਿਨ ਹੋ ਗਏ ਟੀਕਾ ਲੱਗੇ ਨੂੰ।
ਏ ਆਈ ਹੋਏ। ਠੀਕ ਆ ਜੀ, ਆਪਾਂ ਦੇਣੀ ਖਾਲੀ ਆ ਜੀ।
ਹਾਂ ਹਾਂ ਆਪਾਂ ਖਾਲੀ ਕਹੀ ਦੇਵਾਂ, ਪਰ ਬਈ ਬੱਛੀ ਦੇ ਨਾ ਮੈਂ ਅੱਜ ਨਵਾਉਣ ਲੱਗਾ ਸੀ, ਉਹ ਬਈ ਜਾਲਾ ਵੀ ਲੱਗਿਆ ਪਿਆ, ਤਾਂ ਆਪਾਂ ਸਬੂਤ ਇਹ ਛੱਡਿਆ ਨਾ ਵੀ ਅਗਲੇ ਨੂੰ ਪਤਾ ਲੱਗ ਜੇ, ਐ ਨੀ ਵੀ ਆਪਾਂ ਊਂ ਕਹਿੰਦੇ ਵੀ ਚਾਹੇ ਕੋਈ ਉਹਦੇ ਅੰਦਰੋਂ ਚੈੱਕ ਕਰਾ ਸਕਦਾ ਵੀ ਬੱਚੇਦਾਨੀ ਕਿਵੇਂ ਆ।
ਠੀਕ ਆ ਜੀ, ਠੀਕ ਆ ਜੀ, ਜਾਣੀ ਖਾਲੀ ਮੰਨ ਕੇ ਦੇਣੀ ਹੈ।
ਹਾਂ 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 ਆਪਾਂ ਖਾਲੀ ਮੰਨ ਕੇ ਦੇਵਾਂਗੇ।
ਫੋਟ ਸ਼ਾਂਕ ਤਾਂ ਹੈ ਨਹੀਂ ਕੋਈ ਜੀ?
ਨਹੀਂ ਬਈ ਜੇ ਫੋਟ ਸ਼ਾਂਗ ਹੋਵੇ ਬੱਛੀ ਫ੍ਰੀ ਚ ਦੇਊਂਗਾ।
ਠੀਕ ਆ ਜੀ। ਲਓ ਜੀ, ਝੋਲੀ ਤੁਹਾਨੂੰ ਦਿਖਾਉਂਦੇ ਆ, ਝੋਲੀ ਬਹੁਤ।
ਚਾਰ ਹੀ ਥਣ ਆ ਬਈ, ਗੁਲਾਬੀ ਥਣ ਆ ਚਾਰੇ।
ਲਓ ਜੀ, ਚੈੱਕ ਕਰੋ, ਸੋਹਣਾ ਗੁਲਾਬੀ ਥਣ ਚੈੱਕ ਕਰ ਸਕਦੇ, ਤੋੜ ਕੇ ਦਿਖਾ ਦੀ ਵੀਰੇ। ਇੱਕ ਦੰਦ ਬਾਈ ਦੱਸਦਾ ਇਹਨੇ ਸੈੱਟ ਤਾਜੀ ਆ ਅੱਜ, ਮੈਂ ਤਾਂ ਖੀਰੀ ਲੈ ਕੇ ਆਂਦੀ ਸੀਗੀ। ਲਓ ਜੀ ਚੈੱਕ ਕਰੋ, ਤਾਜ਼ਾ ਹੀ ਆ ਇਹ, ਸਿੱਟਿਆ ਹੀ ਆ ਬਈ।
ਦੇਖ ਬਈ ਆਵੇ ਸਿੱਟੇ ਹੀ ਆਵੇ, ਆ ਵੇਖ ਲਾ।
ਲਓ ਜੀ, ਹੈ ਸਹੀ, ਕਹਿਣ ਦੀ ਗੱਲ ਨਹੀਂ, ਕਿਉਂਕਿ ਕਿਸੇ ਵੀਰ ਨੇ ਦੂਰੋਂ ਨੇੜੋਂ ਬਈ ਚੱਲ ਕੇ ਆਉਣਾ ਹੁੰਦਾ, ਉਹਦਾ ਫਾਇਦਾ ਨਹੀਂ ਕੋਈ, ਆਪਾਂ ਗੱਪ ਮਾਰ ਦਈਏ।
ਇੱਕ ਹੁੰਦਾ ਬਈ ਊਂ ਕਹਤਾ ਹਨਾ ਵੀ ਆਪਾਂ ਊਂ ਨੀ ਕਿਹਾ। ਹਾਂ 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 ਯਾਰ ਐਵੇਂ ਝੂਠ ਮਾਰਦੀ ਹਨਾ ਕਈ ਵਾਰੀ ਕੋਈ। ਹਾਂ
ਬਾਕੀ ਫੇਸ ਕੁਆਲਿਟੀ, ਜਾਤ, ਬਰੀਡ ਪੂਰੀ ਚੰਗੀ ਆ।
ਬਾਕੀ ਆਹ ਬਈ ਬੋਦੀ ਬੋਦੀ ਵਾਲੀ ਆ।
ਲੈ ਚੱਲੀ ਵੀਰੇ, ਛੋਟਾ ਜਿਹਾ ਕੰਮ, ਚਮਕ ਦਮਕ ਵੀ ਚੰਗੀ ਆ, ਹਾਈਟ ਵੀ ਚੰਗੀ ਆ।
ਹੂੰ ਚਮਕ ਦਮਕ ਬਹੁਤ ਆ।
ਸੀਮਨ ਰੱਖਿਆ ਹੋਇਆ ਜੀ, ਗੱਭਣ ਰਹਿਣਾ ਜਾਂ ਖਾਲੀ ਰਹਿਣਾ ਉਹ ਅਗਲੇ ਦੀ ਕਿਸਮਤ। ਬਾਈ ਕਹਿੰਦਾ ਆਪਾਂ ਖਾਲੀ ਮੰਨ ਕੇ ਦੇਣੀ ਆ, ਪਰ ਵੈੜ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ, ਬਰੀਡ ਵਾਈਜ਼ ਵੀ ਬਹੁਤ ਚੰਗੀ ਆ।
ਬਾਕੀ ਹਾਈਟ ਹੁਈਟ ਦਿਖਾ ਦੇ ਬਈ ਪੂਰੀ ਆ।
ਸਹੀ ਗੱਲ ਆ ਜੀ, ਹਾਈਟ ਤੁਸੀਂ ਆਪ ਹੀ ਲਾ ਲਓ, ਬਾਈ ਦੇ ਤਾਂ ਮੋਢੇ ਤੋਂ ਵੀ ਤਾਂ ਹੀ ਲੰਘਦੀ ਆ ਤੇ ਹਜੇ ਬੱਚਾ ਹੀ ਆ।
ਹਾਂ ਲੈ ਬਈ, ਬਾਕੀ ਪਿੱਠ ਪੁੜਾ ਮਗਰੋਂ ਦਿਖਾ ਦੇ ਪੂਰੇ ਚੌੜੇ ਦੀ ਆ।
ਸਹੀ, ਕੁਆਲਿਟੀ ਵਾਈਜ਼ ਪੂਰੀ ਚੰਗੀ ਆ, ਰੰਗ ਥੋੜਾ ਜਿਹਾ ਬਲੈਕ ਜ਼ਰੂਰ ਆ ਜਾਂਦਾ, ਪਰ ਬਰੀਡ ਥਣ ਗੁਲਾਬੀ, ਝੋਲੀ 'ਚ ਢਿੱਲ ਵੀ ਵੀਰੇ ਬਹੁਤ ਸੋਹਣੀ ਝੋਲੀ ਆ।
ਹੂੰ ਹਾਂ ਬਾਕੀ ਥਣ ਗੁਲਾਬੀ ਆ ਬਈ, ਚਾਰੇ ਗੁਲਾਬੀ ਥਣ ਆ। ਹਾਂ ਹੂੰ ਬਾਕੀ ਐ ਲੈਂਥ ਲੂੰਥ ਦਿਖਾ ਦੇ ਬਈ।
ਲੈ ਚੱਲੀ ਵੀਰੇ ਉਧਰ ਨੂੰ। ਸਹੀ ਗੱਲ ਆ ਜੀ, ਹਾਈਟ ਲੈਂਥ ਬਰੀਡ ਪੂਰੀ ਚੰਗੀ ਆ।
ਹਾਂ
ਲੈ ਚੱਲੀ, ਡਿਮਾਂਡ ਕਰਨੀ ਬਾਈ ਜਮਾ ਇਹਦੀ ਲੈਣ ਦੇਣ ਜੇ ਵਾਲੇ।
ਹੂੰ ਆ ਬਈ ਓਏ। ਨਹੀਂ ਨਹੀਂ ਬਈ ਆਪਾਂ ਜਾਇਜ਼ ਹੀ ਕਰਾਂਗੇ ਯਾਰ।
ਠੀਕ ਆ ਜੀ, ਬਸ ਇਕੱਲਾ ਮਾਣ ਤਾਂ ਨਹੀਂ ਹੋਵੇ ਉਹਦੇ 'ਚ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਹਾਂ ਹਾਂ ਇਹ ਨਾ ਬਈ ਖੁੱਲੀ ਫਿਰਦੀ ਆਈ ਆ, ਇੱਕ ਆਹ ਵੱਛੀ ਤੇ ਆਪਾਂ ਆਹ ਵੈੜ ਹਨਾ ਇੱਕ ਥਾਂ ਤੇ ਲਈ ਆ।
ਠੀਕ ਆ ਜੀ, ਇੱਕੋ ਥਾਂ ਤੋਂ ਲਈਆਂ।
ਹਾਂ ਹਾਂ
ਠੀਕ ਆ ਵੀਰੇ, ਬਾਕੀ ਵੀਰੇ ਵੱਛੀਆਂ ਕਰਦੀਆਂ ਹੀ ਹੁੰਦੀਆਂ ਥੋੜਾ ਉਛਲ ਕੁੱਦ ਤਾਂ।
ਜਮਾ ਲੈਣ ਦੇਣ ਵਾਲੀ ਡਿਮਾਂਡ ਕੀ ਵੀਰੇ ਇਹਦੀ?
ਇਹਦਾ ਬਈ ਮੁੱਲ ਸਾਢੇ ਸਤਾਰਾਂ ਹਜ਼ਾਰ ਆ।
ਹੋ ਜੂ ਮਾਨਤਾਨ?
ਹਾਂ ਹਾਂ ਮਾਨ ਤਾਨ ਕਰ ਦਾਂਗੇ।
ਜਮਾ ਜਾਇਜ਼ ਡਿਮਾਂਡ ਆ ਜੀ, ਸਾਢੇ ਸਤਾਰਾਂ ਹਜ਼ਾਰ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ।
ਹੂੰ ਬਾਕੀ ਐ ਨੀ ਬਈ ਕਈ ਵਾਰ ਬੰਦਾ ਕਹਿੰਦਾ ਯਾਰ ਬਈ ਹਨਾ ਫੋੜ ਸ਼ਾਂਕ ਤਾਂ ਨਹੀਂ, ਜੇ ਬੱਚੀ ਆਪਾਂ ਵੀਡੀਓ ਤੇ ਕਹਿੰਦੇ ਆ ਫੋੜ ਸ਼ਾਂਕ ਹੋਵੇ ਜਾਂ ਅੰਦਰ ਦੀ ਹਨਾ ਸਹੀ ਨਾ ਹੋਵੇ, ਚੈੱਕ ਕਰਾ ਲੇ ਡਾਕਟਰ ਤੋਂ ਬੰਦਾ, ਜੇ ਗਲਤ ਹੋਈ ਦੋ ਸੌ ਮੈਂ ਦਊ, ਨਹੀਂ ਅਗਲਾ ਦੇ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ
ਤੇ ਇਹ ਦੋ ਨੰਬਰ ਵੀਰੇ ਤੋਹਫਾ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਬੱਚੀ ਆ ਬਈ, ਇਹਨੂੰ ਅੱਜ ਪੰਜਵਾਂ ਦਿਨ ਆ, ਵੇਲੇ ਸਾਫ ਸੂਫ ਹੋਈ ਜਾਂਦੀ ਆ ਬੱਚੀ ਅੰਦਰੋਂ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ? ਠੀਕ ਹੈ ਜੀ, ਤੇ ਬੱਚਾ ਕੀ ਦਿੱਤਾ ਬਾਈ ਇਹਨੇ?
ਹਾਂ ਆ ਬੱਚੀ ਦਿੱਤੀ ਯਾਰ ਸ਼ਹਿਰ ਦੀ,
ਲਓ ਜੀ, ਤੋਹਫਾ ਹੀ ਆ, ਜਿਹੋ ਜਿਹਾ ਆਪ ਤੋਹਫਾ ਤੇ ਉਹ ਜਿਹਾ ਮਗਰ ਬੱਚਾ ਤੋਹਫਾ।
ਬੱਚੀ ਲੰਬਾਈ ਲੰਬੂਈ ਦਿਖਾ ਦੇ ਬਈ।
ਵੱਛੀ ਦੀ ਬਰੀਡ ਬਹੁਤ ਜ਼ਿਆਦਾ ਜੀ, ਆਇਰ ਸ਼ਹਿਰ ਦਾ ਜੰਮਾ ਐਂਡ ਵਾਲਾ ਪੀਸ ਕਹਿ ਸਕਦੇ ਹੋ, ਬਾਕੀ ਚੈੱਕ ਕਰ ਸਕਦੇ ਹੋ।
ਹੂੰ ਹਾਂ
ਮਾਂ ਵੀ ਚੰਗੀ ਆ, ਧੀ ਵੀ ਚੰਗੀ ਆ ਜੀ।
ਬਾਕੀ ਐ ਨੀ ਬਈ ਇੱਕ ਹੁੰਦਾ ਨਾ ਬੱਚੀ ਦਾ ਨਾਂ ਕੱਲਾ ਬਈ ਨਾਂ ਬੱਚੀ ਵੀ ਗਿੱਦੜੀ ਜੀ ਹੁੰਦੀ ਆ, ਵੇਖੀ ਕੰਨ ਕੁੰਨ ਵੀ ਪੂਰਾ ਗੋਲ ਆ।
ਸਹੀ ਗੱਲ ਹੈ, ਕੰਨ ਦੋ ਉਂਗਲਾਂ ਦੇ ਹੀ ਆ ਬਾਈ ਸਾਰੇ।
ਹਾਂ ਹਾਂ ਲੰਬਾਈ ਲੰਬੂਈ ਦਿਖਾ ਦੇ ਬਈ ਵੇਖ।
ਲੈਂਥ ਵੀ ਬਹੁਤ ਚੰਗੀ ਆ, ਲੈਗ ਸਕੋਰ ਚੰਗਾ, ਜਿਹੜੇ ਹਿਸਾਬ ਨਾਲ ਬੱਚਾ ਲੈਂਥ ਫੁੱਲ ਆ ਜੀ ਉਹਦੀ, ਉਵੇਂ ਨੀਗਾ ਬਈ ਛੋਟਾ ਜਿਹਾ ਹੀ ਆ, ਪੂਰਾ ਸਟਰੋਂਗ ਬੱਚਾ ਜੀ।
ਹਾਂ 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 ਬਾਕੀ ਆ ਮੱਥੇ ਮੁੱਥੇ ਵੇਖ ਲੈ ਬਈ, ਮੂੰਹ ਜਮਾਂ ਨਿੱਕਾ ਆ, ਗੋਲ ਹੀ ਮੱਥਾ ਬੱਚੀ ਦਾ, ਗਾਂ ਬੱਚਾ ਵੀ ਚੰਗਾ ਬਈ।
ਠੀਕ ਆ ਜੀ, ਬੱਚਾ ਵੀ ਚੰਗਾ, ਜੇਰ ਤੋਂ ਸਾਫ ਆ ਜੀ।
ਹਾਂ ਹਾਂ ਬਈ ਜਮਾਂ ਓਕੇ ਆ
ਕਿੰਨਾ ਦੁੱਧ ਆ ਕੇ ਬੋਲਾ ਵੀਰੇ?
ਬਈ, ਦੁੱਧ ਮੰਨ ਲਓ ਚਾਹੇ ਬੋਲਾ ਮੰਨ ਲਓ, ਹੁਣ ਬਾਈ ਕਿਲੋ ਆ।
ਜੋਕ ਕੇ ਦੇ ਦਾਂਗੇ।
ਭਗਤੇ ਭਾਈ ਕੇ ਪਿੰਡ ਦੀ ਵਹਿੜ ਆ ਬਈ, ਕਿਉਂਕਿ ਪਤਾ ਕੀ ਜੇਕਰ ਆਪਾਂ ਯਾਰ ਵੀਡੀਓ ਤੇ ਸੱਚ ਹੀ ਗੱਲ ਹੀ ਕਰਦੇ ਹੁੰਦੇ ਆ, ਬਾਹਲੇ ਗੱਪੇ ਨਾ ਮਾਰਨ ਦੀ ਲੋੜ ਆ ਹਨਾ, ਇਹ ਚੀਜ਼ਾਂ ਤਾਂ ਵੇਖੀ ਜਾਣੀਆਂ ਹਨਾ।
ਠੀਕ ਹੈ ਜੀ, ਇਹ ਤਾਂ ਵੇਖ ਹੀ ਜਾਣੀ ਹੈ ਜੀ।
ਤੇ ਬਈ ਆਏ ਆ ਆਪਾਂ ਨਾ ਪਰਸੋਂ ਮੰਡੀ ਤੇ ਪਾਉਣੀ ਆ ਵਹਿੜ, ਜਿੱਥੋਂ ਲਈ ਆ ਬੰਦੇ ਦੇ ਘਰੇ ਤਸੱਲੀ ਦਵਾ ਲਿਆਉ, ਫੇਰ ਬੰਦਾ ਆਪਣੇ ਨਾਲ ਸੌਦਾ ਕਰ ਲੇ।
ਠੀਕ ਹੈ ਜੀ, ਠੀਕ ਹੈ ਜੀ,
ਹੈਂ ਦੁੱਧ ਬਾਈ ਕਿਲੋ ਆ, ਪਰ ਮੈਂ ਅੱਜ ਵੀਹ ਕਿਲੋ ਕਹਿ ਕੇ ਦੇਊਂਗਾ।
ਵੀਹ ਆਪਣੇ ਘਰੇ ਜੋਕ ਕੇ ਲੈ ਜਾਓ।
ਹਾਂ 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 ਬਈ ਬਈ ਓਕੇ ਆ ਯਾਰ।
ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਹੈ ਜੀ।
ਆ ਬਈ ਬੂਥੀ ਦਿਖਾ ਦੇ, ਐ ਨੀ ਕਹਿਣ ਵਾਲੀ ਗੱਲ ਨਹੀਂ, ਵੇਖ ਵਹਿੜ।
ਲਓ ਜੀ, ਕੁਆਲਿਟੀ ਇਹਦੀ ਵੀ ਚੰਗੀ। ਇੱਕ ਗੱਲ ਵੀਰੇ, ਇਹ ਵਹਿੜ ਆ ਤੇ ਉਹ ਵੱਛੀ ਆ, ਹਾਈਟ ਦੋਨਾਂ ਦੀ ਇੱਕੋ ਜਿਹੀ ਆ।
ਹਾਂ ਬਈ ਇਹ ਇੱਕੋ ਫਾਰਮ ਚੋਂ ਹੀ ਲਈਆਂ ਆਪਾਂ।
ਬੱਚੀ ਦੀ ਫੁੱਲ ਵੱਡੀ ਆ, ਗਾਂ ਵੀ ਫੁੱਲ ਵੱਡੀ ਆ, ਲੈਂਥ ਪੂਰੀ ਚੰਗੀ ਆ, ਬਰੀਡ ਵਾਈਜ਼ ਪੂਰਾ ਟੌਪ ਦਾ ਨਗੀਨਾ।
ਹੂੰ ਹੂੰ ਬੂਥੀ ਬਾਥੀ ਦਿਖਾ ਦੇ ਬੱਚੀ ਦੀ ਬਈ।
ਬਾਈ ਦੇ ਲਾ ਲਓ ਹਿਸਾਬ ਸਿਰ ਤੋਂ ਵੀ ਤਾਂ ਹੀ ਜਾਂਦੀ ਆ।
ਹਾਂ ਹਾਂ
ਅੱਜ ਦਾ ਜਿਹੜਾ ਬੌਲਾ ਮੰਨਣਾ ਬੌਲਾ ਮੰਨ ਲਓ, ਦੁੱਧ ਮੰਨਣਾ ਦੁੱਧ ਮੰਨ ਲਓ, ਬਾਈ ਕਿਲੋ ਭਾਂਡੇ 'ਚ ਪਾ ਕੇ ਲੈ ਜਾਓ, ਵੀਹ ਮੰਨ ਕੇ ਆ ਜਾਓ। ਸੋਹਣਾ ਕੱਟ ਵਾਲਾ ਹਵਾਨਾ, ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ। ਮਗਰ ਵੀ ਤੁਹਾਨੂੰ ਆਇਰ ਸ਼ਹਿਰ ਦਾ ਤੋਹਫਾ ਮਿਲ ਜਾਣਾ ਜੀ। ਫੁੱਲ ਬਰੀਡ ਦੀ ਆਇਰ ਸ਼ਹਿਰ ਚ ਸੌ ਚ ਸੌ ਪਰਸੈਂਟ ਪੈਂਦਾ ਬੱਚਾ ਜੀ ਮਗਰ।
ਇਧਰ ਆ ਓਏ।
ਆਪ ਲਾ ਲਓ ਹਿਸਾਬ ਤੁਸੀਂ, ਸਕਿਨ ਤੋਂ ਮੱਖੀ ਤਿਲਕਦੀ ਹੈ ਜੀ, ਇੰਨੀ ਸ਼ਾਈਨਿੰਗ ਵਾਲੀ ਸਕਿਨ ਆ। ਜਿਹੜੇ ਮਾਲਕਾਂ ਦੇ ਘਰੋਂ ਆਈ ਆ, ਸੇਵਾ ਮਾਲਕਾਂ ਦੀ ਵੱਛੀ ਦੀ ਵੀ ਫੁੱਲ ਸੀ ਤੇ ਵੈੜ ਦੀ ਵੀ ਫੁੱਲ ਹੀ ਸੀਗੀ ਜੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਥਣਾਂ ਦੀ ਡਨ ਹੋਊਗੀ, ਠੰਡੀ ਸੀਲ ਪੂਰੀ ਆ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਦੋਨੇ ਪਾਸਿਓਂ।
ਹਾਂ ਬਈ ਬਾਕੀ ਠੰਡੀ ਠੰਡੀ ਤਾਂ ਬਹੁਤ ਆ ਬਈ ਕਰਮਾ ਲੈ।
ਠੀਕ ਆ ਵੀਰੇ, ਜਮਾ ਲੈਣ ਦੇਣ ਵਾਲੀ ਡਿਮਾਂਡ ਜੀ ਇਹਦੀ?
ਮੁੱਲ ਇਹਦਾ ਪਚਾਨਵੇਂ ਆ ਬਈ।
ਹੋ ਜੂ ਮਾਨਤਾਨ ਜੀ?
ਹਾਂ ਹਾਂ ਬਈ ਮਾਨ ਤਾਨ ਫੁੱਲ ਕਰਕੇ ਤੋਰਾਂਗੇ। ਹੁਣ ਏਡੀ ਵੈੜ ਐਵੇਂ ਮੈਂ ਇੱਕ ਵੀਹ ਕਰੀ ਜਾਵਾਂ, ਇੱਕ ਦਸ ਕਰੀ ਜਾਵਾਂ, ਕੋਈ ਫਾਇਦਾ ਨਹੀਂ, ਆਪਾਂ ਜਾਇਜ਼ ਮੁੱਲ ਕੀਤਾ ਹਨਾ।
ਠੀਕ ਆ, ਠੀਕ ਆ, ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਜੀ।
ਹੂੰ ਬਾਕੀ ਇਹ ਕੁਆਲਿਟੀ ਕੁਆਲਿਟੀ ਦਿਖਾ ਦੇ ਬਈ ਬੱਚੀ ਦੀ।
ਲਓ ਜੀ, ਚੈੱਕ ਕਰ ਸਕਦੇ ਹੋ, ਕੁਆਲਿਟੀ ਦਾ ਤਾਂ ਵੀਰੇ ਅੰਤ ਹੀ ਕੋਈ ਨਹੀਂ।
ਇਹਨਾਂ ਥੋੜਾ ਇਹ ਬੈੜ ਨੇ, ਹਾਂ ਹਾਂ ਹੈ ਨਾ ਬੈੜਾਂ ਨੇ ਜੀ ਨਹੀਂ ਲਾਇਆ ਬਈ, ਥੋੜਾ ਉੱਪਰੇ ਥਾਂ ਤੈਨੂੰ ਪਤਾ ਉਹਦੇ ਖੁੱਲਾ ਪਸ਼ੂ ਫਿਰਦਾ ਹੁੰਦਾ ਹਨਾ।
ਕੰਨ ਇਹਦੇ ਵੀ ਬਾਈ ਜਮਾ ਛੋਟੇ ਆ, ਗੋਲ ਹੀ ਆ, ਬਾਕੀ ਉਪਰਾ ਕਰ ਗਏ। ਠੀਕ ਹੈ ਜੀ, ਪਚਾਨਵੇਂ ਹਜ਼ਾਰ ਜੀ, ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ ਹਾਂ।
ਅੱਗੇ ਵੀਰੇ ਤਿੰਨ ਨੰਬਰ।
ਆਹ ਵੈੜ ਬਈ ਅੱਜ ਸੂਈ ਆ, ਇਹ ਦੂਜਾ ਸੂਈ ਇਹ ਸੂਈ ਆ, ਇਹ ਇਹ ਸੂਈ ਆ ਬਈ ਅੱਠ ਸਾਢੇ ਅੱਠ ਦੀ ਜੇਰ ਪਈ ਆ, ਉਦੋਂ ਮੈਂ ਵੀਡੀਓ ਬਣਾਈ ਸੀ।
ਹਾਂ, ਸੂਆ ਕਿੰਨਵਾਂ ਜੀ? ਕਦੋਂ ਸੂਈ ਹੈ ਜੀ? ਠੀਕ ਆ ਜੀ।
ਹਾਂ ਹਾਂ ਬੱਚਾ ਦਿੱਤਾ ਇਹਨੇ ਬਈ,
ਬੱਚਾ ਕੀ ਦਿੱਤਾ ਜੀ ਇਹਨੇ? ਠੀਕ ਆ ਜੀ, ਜਾਣੀ ਜੇਰ ਦੀ ਕੰਪਲੀਟ ਆ।
ਬਈ ਯਾਰ ਗਰੰਟੀ ਆ ਬਈ।
ਕਿੰਨਾ ਕੁ ਬੋਲਾ ਕੱਢ ਲਿਆ ਵੀਰੇ?
ਬੋਲੇ ਦਾ ਪਕੜੇ ਚਾਰ ਤੋਂ ਪੰਜ ਲੀਟਰ ਬੱਚੇ ਨੂੰ ਚੰਗਾ ਕੇ, ਐਵੇਂ ਕਹਿੰਦਾ ਸੱਤ ਕੱਢ ਲਿਆ ਅੱਠ ਕੱਢ ਲਿਆ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ ਜੀ, ਉਹਦਾ ਫਾਇਦਾ ਨਹੀਂ ਗਾ ਜੀ।
ਹਾਂ ਹਾਂ ਇਹ ਬਈ ਦੁੱਧ ਦੇਊਗੀ ਸੋਲਾਂ ਤੋਂ ਸਤਾਰਾਂ ਲੀਟਰ।
ਠੀਕ ਆ, ਕਿੰਨਾ ਕੁ ਪਾਜੂ ਵੀਰੇ ਦੁੱਧ? ਠੰਡੀ ਹੈ ਜੀ ਪੂਰੀ?
ਹਾਂ ਹਾਂ ਬਈ ਜਮਾਂ ਇੱਕ ਨੰਬਰ ਆ।
ਠੀਕ ਆ ਜੀ, ਠੀਕ ਆ ਜੀ, ਤੋੜ ਕੇ ਦਿਖਾ ਦੀ ਵੀਰੇ।
ਹੂੰ
ਸੂਆ ਦੂਜਾ ਸੂਈ ਆ ਜੀ, ਸਾਢੇ ਕੁ ਅੱਠ ਵਜੇ ਬਾਈ ਦੱਸਦਾ ਜੇਰ ਕੰਪਲੀਟ ਹੋ ਗਈ ਸੀਗੀ ਜੀ। ਬੱਚਾ ਮਗਰ ਵੱਛਾ ਜੀ। ਬੋਲਾ ਕਿੰਨਾ ਦੱਸਿਆ ਸੀ ਜੀ?
ਇਹ ਬੋਲਾ ਕੱਢਿਆ ਆਪਾਂ ਚਾਰ ਤੋਂ ਪੰਜ ਲੀਟਰ
ਠੀਕ ਹੈ, ਚਾਰ ਤੋਂ ਪੰਜ ਲੀਟਰ ਬਾਈ ਦੱਸਦਾ ਕਿ ਬੋਲਾ ਕੱਢਿਆ ਜੀ।
ਬਈ, ਮਿਣਿਆ ਹੈ ਨਹੀਂ ਬਈ, ਅੰਦਾਜ਼ਾ ਇੱਕ।
ਸੋਲਾਂ ਅੰਦਾਜ਼ਾ ਹੀ ਆ ਜੀ। ਠੀਕ ਹੈ ਜੀ, ਸੋਲਾਂ ਸਤਾਰਾਂ ਕਿਲੋ ਕਪੈਸਿਟੀ ਵਾਲੀ ਗਾਂ ਜੀ।
ਹਾਂ ਹਾਂ ਹਾਂ
ਬਾਕੀ ਵਜਨ ਵੁਜਨ ਪੂਰਾ ਚੰਗਾ ਜੀ, ਫੇਸ ਕੁਆਲਿਟੀ ਸੋਹਣੀ ਆ ਜੀ।
ਹੂੰ
ਸੋਲਾਂ ਸਤਾਰਾਂ ਕਿਲੋ ਵੀਰੇ ਐਡੀ ਵੈੜ ਨੂੰ ਕਹਿੰਦਾ ਵੀ ਕੀ ਆ। ਹਾਈਟ ਇਹਦੀ ਵੀ ਚੰਗੀ ਆ,
ਆਪਾਂ ਬਈ ਯਾਰ ਦੇ ਨਾਲ ਦੱਸਿਆ ਹੁਣ ਏਡੀ ਵਹਿੜਾ ਲੋਕ ਪਤਾ ਕੀ ਕਹਿੰਦਾ ਇਹ ਬਾਈ ਕਿਲੋ ਦਿਓ ਜੀ, ਇਹ ਤੇਈ ਕਿਲੋ।
ਵੀਹ ਤਾਂ ਤਾਂ ਬਾਈ ਟੁੱਟਦੇ ਹੀ ਨਹੀਂ।
ਹਾਂ ਆਪਾਂ ਪਰ ਯਾਰ ਆਏ ਆ ਬਈ ਅਗਲੇ ਦਾ ਮਨ ਜਾਣਾ ਦੁਖੀ ਹੋਵੇ ਹਨਾ।
ਸਹੀ ਗੱਲ ਆ ਜੀ।
ਹਾਂ
ਜੇ ਬਾਈ ਕਹਿੰਦਾ ਸਹੀ ਗੱਲ ਆ, ਕਈ ਬੰਦੇ ਐਡੀ ਕੁ ਵੈੜ ਦਾ ਕਹਿ ਦੇਣਗੇ ਵੀ ਵੀਹ ਕਿਲੋ, ਸੋਲਾਂ ਸਤਾਰਾਂ ਦਾ ਵੀਰੇ ਪੋਲੇ ਜੇ ਹੱਥ ਦੀ ਖੇਡ ਆ, ਸੇਵਾ ਨਾਲ ਚਾਹੇ ਵੱਧ ਵੀ ਲੈ ਲੈ ਚਲੋ।
ਬਈ ਯਾਰ ਅਸਲ 'ਚ ਦੁੱਧ ਹਾਂ ਬਈ ਐ ਇਹ ਵੈੜ ਦੁੱਧ ਅਠਾਰਾਂ ਉੱਨੀ ਕਿਲੋ ਦੇ ਦੂ, ਪਰ ਆਪਾਂ ਨੂੰ ਐ ਹੁੰਦਾ ਯਾਰ ਬਈ ਗਾਹਕ ਬਣੇ ਹਨਾ, ਇੱਕ ਵਾਰ ਬੰਦਾ ਲੈ ਗਿਆ ਬਾਰ-ਬਾਰ ਆਵੇ ਆਪਣੇ ਕੋਲੇ।
ਸਹੀ ਗੱਲ ਹੈ। ਠੀਕ ਆ, ਤੇ ਇਹਦੀ ਡਿਮਾਂਡ ਬਾਈ?
ਹੂੰ ਇਹਦੀ ਡਿਮਾਂਡ ਸਤਵੰਜਾ ਹਜ਼ਾਰ ਰੁਪਈਆ ਜੀ। ਆਹ ਲੇਵੇ ਤੇ ਨਾੜਾ ਨੂੜਾ ਦਿਖਾ ਦਿਓ ਬਈ ਵੈੜ ਦੇ।
ਠੀਕ ਆ ਜੀ, ਬਾਕੀ ਦਿਖਾ ਦੇ, ਮਿਲਕ ਵੇਨ ਵੀ ਪੂਰੀ ਸਟਰੋਂਗ ਹੁੰਦੀ ਹੈ, ਹਵਾਨੇ ਤੇ ਬਰੀਕ ਬਰੀਕ ਵੇਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸਤਵੰਜਾ ਹਜ਼ਾਰ ਰੁਪਿਆ ਜਾਇਜ਼ ਡਿਮਾਂਡ ਆ ਜੀ, ਬਾਕੀ ਮਾਣ ਤਾਣ ਹੋ ਜਾਊਗਾ। ਅੱਗੇ ਵੀਰੇ ਚਾਰ ਨੰਬਰ ਦਾ ਸੂਆ ਕਿੰਨਵਾਂ ਜੀ?
ਇਹ ਸਮਝ ਲਓ ਜੀ ਦੂਜਾ ਸੂਆ ਜੀ ਇਹ ਵੈੜ ਵੀ, ਇਹਦੇ ਇਹ ਦਿਨ ਪਏ ਆ ਬਈ ਪੰਦਰਾਂ ਅਠਾਰਾਂ।
ਠੀਕ ਆ ਜੀ, ਠੀਕ ਆ ਜੀ,
ਇਹਦਾ ਮੈਂ ਕਿਹਾ ਚੱਲ ਵੀਡੀਓ ਬਣਾਉਣੀ ਆ ਵਿੱਚ ਖੜਾ ਦਿੰਨੇ ਆ।
ਠੀਕ ਆ ਜੀ, ਕੋਈ ਸਾਂਭਣ ਵਾਲਾ ਲੈ ਜਾਂਦਾ ਗਾ ਵੀਰ।
ਹਾਂ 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 ਬਾਕੀ ਕੁਆਲਿਟੀ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ।
ਠੀਕ ਆ ਜੀ, ਕਿੰਨਾ ਕੁ ਬਾਜੂ ਦੁੱਧ ਬਈ?
ਇਹ ਦੁੱਧ ਦੇਊਗੀ ਵੀਹ ਕਿਲੋ।
ਠੀਕ ਹੈ ਜੀ, ਤੇ ਇਹਦੀ ਫਿਰ ਕੱਚੀ ਕੱਚੀ ਦੀ ਡਿਮਾਂਡ?
ਹੂੰ ਇਹ ਆਪਾਂ ਅੱਜ ਦੇ ਦਾਂਗੇ ਬਈ ਸੱਠ ਹਜ਼ਾਰ ਦੀ।
ਥਣਾਂ ਦੀ ਡਨ ਆ ਜੀ, ਤੋੜ ਕੇ ਦਿਖਾ ਦੀ ਵੀਰੇ।
ਓਕੇ ਆ ਬਈ ਜਮਾਂ, ਬਾਕੀ ਅਗਲਾ ਠਣਕਾ ਕੇ ਲੈ ਕੇ ਆਵੇ ਆਪਦੀ ਹਨਾ।
ਸਹੀ ਗੱਲ ਹੈ ਜੀ, ਕਿਉਂਕਿ ਪੈਸੇ ਲਾਉਣੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਜੀ,
ਆਪਾਂ ਤਾਂ ਬਈ ਹਾਂ ਕਿਉਂਕਿ ਬਈ ਸਾਹ ਵਾਲੀਆਂ ਚੀਜ਼ਾਂ ਐਵੇਂ ਬਾਹਲੀਆਂ ਗਰੰਟੀਆਂ ਦੇਈ ਜਾਈਏ ਹਨਾ, ਫਾਇਦਾ ਕੋਈ ਨਹੀਂ।
ਉਹਦਾ ਫਾਇਦਾ ਨਹੀਂ ਜੀ ਕੋਈ। ਠੀਕ ਹੈ ਜੀ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ।
ਹਾਂ
ਪੰਦਰਾਂ ਤੋਂ ਅਠਾਰਾਂ ਦਿਨ ਡੇਟ ਮੁਤਾਬਕ ਪਏ ਆ ਜੀ, ਬਾਕੀ ਦੋ ਚਾਰ ਦਿਨ ਪਸ਼ੂ ਵੱਧ ਘੱਟ ਵੀ ਹੋ ਸਕਦੇ, ਕੱਲੀ ਕੱਚੀ ਕੱਚੀ ਆ ਜੀ। ਅੱਜ ਦੀ ਡਿਮਾਂਡ ਸੱਠ ਹਜ਼ਾਰ ਰੁਪਈਆ, ਵੀਹ ਕਿਲੋ ਕਪੈਸਿਟੀ ਵਾਲੀ ਜੀ ਗਾਂ ਹੈ। ਬਾਕੀ ਜਿੰਨੀ ਤੁਸੀਂ ਸੇਵਾ ਕਰ ਲਓਗੇ, ਕਿਉਂਕਿ ਲਾਸਟ ਹੀ ਵੀਹ ਦਿਨ ਹੁੰਦੇ ਆ ਸਾਂਭਣ ਦੇ, ਉਹ ਸਮਾਂ ਪਿਆ ਜੀ।
ਕਾਰ ਕੂਰ ਗੱਲ ਤੇ ਸਮਝ ਗਈ ਯਾਰ ਬਈ ਬੈਠ ਜੇ ਆਪਾਂ ਹੁਣ ਇਹੀ ਬੈਡ ਤਿਆਰ ਲੈਣ ਜਾਈਏ ਸੱਤਰ ਤੋਂ ਬਹੱਤਰ ਹਜ਼ਾਰ ਦੀ ਆ।
ਸਹੀ ਗੱਲ ਆ ਜੀ।
ਦੋ ਮਿੰਟ ਰੁਕ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂ ਹਾਂ ਹਾਂ।
ਧੰਨਵਾਦ।